ਕਿੰਨੇ ਬੱਚੇ ਜਿਨ੍ਹਾਂ ਨੇ ਚਾਰ ਸਾਹਿਬਜ਼ਾਦਿਆਂ ਦੀ ਮੂਵੀ ਦੇਖੀ ਤੇ ਅੱਜ ਉਹ ਸਟੇਟ ਨੂੰ ਉਹ ਕਹਿੰਦੇ ਆ, ਚੈਲੰਜ ਕਰਦੇ ਵੀ ਹਕੂਮਤ ਤੇ ਤੇਰੀ ਨਹੀਂ ਮੰਨਣੀ। ਸਾਹਿਬਜ਼ਾਦਿਆਂ ਦਾ ਇਤਿਹਾਸ ਕੀ ਸੀ? 7 ਸਾਲ ਤੇ 9 ਸਾਲ ਦੀ ਉਮਰ ਦੇ ਵਿੱਚ ਹਕੂਮਤ ਨੂੰ ਚੈਲੰਜ ਕੀਤਾ ਨਾ। ਕਿਹੜਾ ਮਾਂਪਿਓ ਜਿਨ੍ਹਾਂ ਨੇ ਫਿਲਮ ਦਿਖਾਈ ਤੇ ਉਹਨਾਂ ਨੂੰ ਕਹਾ ਮੇਰਾ ਬੱਚਾ ਅੱਜ ਤੋਂ ਬਾਅਦ ਚ ਹਕੂਮਤ ਨੂੰ ਚੈਲੰਜ ਕਰੂਗਾ? ਇੱਕ ਲਿਆਓ ਕੱਢ ਕੇ ਪਰਿਵਾਰ ਦਿਖਾਓ ਮੈਨੂੰ। ਗੁਰਬਾਣੀ ਦੇ ਅਕੋਰਡਿੰਗ ਚੱਲਣਾ ਚਾਹੀਦਾ, ਬੰਦੇ ਦੇ ਅਕੋਰਡਿੰਗ ਨਹੀਂ। ਮੈਂ ਨਹੀਂ ਕਹਿੰਦਾ ਕਿ ਕਿਸੇ ਬੰਦੇ ਦੇ, ਸਾਡੇ 'ਚ 50 ਕਮੀਆਂ ਹੋਣਗੀਆਂ। ਤੁਸੀਂ ਸਿੱਖੀ ਗੁਰਬਾਣੀ ਚੋਂ ਦੇਖਣੀ ਆ, ਗੁਰ ਇਤਿਹਾਸ ਚੋਂ ਦੇਖਣੀ ਆ। ਅਸੀਂ ਵੀ ਉਹ 'ਚੋਂ ਦੇਖ ਕੇ ਸਿੱਖ ਰਹੇ ਆ। ਅਸੀਂ ਵੀ ਗੁਰੂ ਨੇ ਜਿਹੜੀ ਸਾਨੂੰ ਨਿੱਤ ਦੀ ਦਿੱਤਾ ਹੈ ਨਾ, ਰੂਟੀਨ ਦਿੱਤੀ ਸਾਨੂੰ ਮਹਾਰਾਜ ਨੇ, ਕਿਹਾ ਨਿੱਤ ਦਾ ਨਿਯਮ ਤੇਰਾ ਨਿੱਤ ਨੇਮ ਹੋਣਾ ਚਾਹੀਦਾ। ਨਿੱਤ ਆਪਣੇ ਆਪ ਨੂੰ ਨਿਖਾਰਨਾ ਹੈ ਹਰ ਰੋਜ਼। ਖਾਲਸਾ ਸੋਈ ਕਰੇ ਨਿੱਤ ਜੰਗ। ਉਹ ਨਿੱਤ ਜੰਗ ਇਹ ਥੋੜ੍ਹੀ ਵੀ ਤੁਸੀਂ ਰੋਜ਼ ਕਿਰਪਾਨਾਂ ਫੜ ਕੇ ਕਿਸੇ ਲੜੀ ਨਾ, ਤੁਸੀਂ ਆਪ ਦੇ ਆਪ ਨਾਲ ਵੀ ਤਾਂ ਜੰਗ ਹੀ ਕਰਦੇ ਹੋ ਨਾ। ਜਦੋਂ ਸੁੱਤੇ ਉੱਠਦੇ ਹੋ, ਤੁਹਾਡਾ ਮਨ ਤੁਹਾਨੂੰ ਦੱਬਦਾ ਪਏ ਨਹੀਂ, ਤੇ ਤੁਸੀਂ ਜੇ ਤੇ ਮਨ ਥੱਲੇ ਦੱਬ ਕੇ ਮਨਮੁਖ ਆ, ਜੇ ਤੁਸੀਂ ਗੁਰੂ ਦੀ ਮੰਨ ਲਈ ਤੇ ਤੁਸੀਂ ਗੁਰਸਿੱਖ ਆ।